ਕਹਿੰਦੇ ਨੇ ਸਰਮਦ ਸੂਫੀ ਫਕੀਰ ਦਿੱਲੀ ਦੀਆਂ ਗਲੀਆਂ ਵਿੱਚ ਨਗਨ ਘੁੰਮਦਾ ਹੁੰਦਾ ਸੀ। ਇਹ 14 ਸੂਫੀ ਸੰਤ ਵੀ Aurangzeb ਨੇ ਕਤਲ ਕੀਤੇ ਨੇ, ਇਹ ਵੀ ਮੈਂ ਅਰਜ਼ ਕਰਦੇ ਹਾਂ। ਉਹਦਾ ਸਾਰਾ ਇਤਿਹਾਸ ਬੜਾ ਖੂਨੀ ਇਤਿਹਾਸ ਹੈ। ਇਹਨੂੰ ਪਕੜ ਕੇ Aurangzeb ਦੇ ਦਰਬਾਰ ਦੇ ਵਿੱਚ ਪੇਸ਼ ਕੀਤਾ ਗਿਆ। ਦਸੰਬਰ ਦਾ ਮਹੀਨਾ ਸੀ, ਠੰਡ ਬੜੀ ਪੈਂਦੀ ਹੈ ਦਿੱਲੀ। ਅਹਿਲਕਾਰ ਬੈਠੇ ਸਨ, Aurangzeb ਬੈਠਾ, ਸਾਰਿਆਂ ਦੇ ਅੱਗੋਂ ਉਸ ਜ਼ਮਾਨੇ ਦੇ ਮੁਤਾਬਕ ਕੋਲਿਆਂ ਦੀਆਂ ਅੰਗੀਠੀਆਂ ਜਲ ਰਹੀਆਂ ਸਨ ਤੇ ਸਾਰਿਆਂ ਨੇ ਗਰਮ ਕੱਪੜੇ, ਗਰਮ ਦੁਸ਼ਾਲੇ ਓੜ੍ਹੇ ਹੋਏ। ਇਹ ਨੰਗਾ ਫਕੀਰ, ਇਹਨੂੰ ਪਕੜ ਕੇ ਲਿਆਂਦਾ ਗਿਆ। ਅਹਿਲਕਾਰਾਂ ਨੇ ਕਿਹਾ, ਜਹਾਂ ਪਨਾਹ ਹੈ ਮੁਸਲਮਾਨ, ਲੇਕਿਨ ਹਿੰਦੂ ਨਾਗਾ ਸਾਧੂਆਂ ਦੀ ਤਰ੍ਹਾਂ ਨਗਨ ਘੁੰਮਦਾ ਹੈ, ਕੱਪੜੇ ਨਹੀਂ ਪਹਿਨਦਾ। ਇਹਨੂੰ ਬੜੀ ਤਾੜਨਾ ਕੀਤੀ ਹੈ, ਬੜਾ ਸਮਝਾਇਆ, ਇਹ ਮੰਨਦਾ ਨਹੀਂ, ਲਿਹਾਜ਼ਾ ਅਸੀਂ ਇਸ ਨੂੰ ਆਪ ਜੀ ਦੇ ਕੋਲ ਲਿਆਂਦਾ, ਆਪ ਫੈਸਲਾ ਕਰੋ। Aurangzeb ਨੇ ਜਿਹੜਾ ਆਪਣੇ ਤਨ ਤੇ ਦੁਸ਼ਾਲਾ ਪਹਿਨਿਆ ਹੋਇਆ ਸੀ, ਉਹ ਇੱਕ ਸਿਪਾਹੀ ਨੂੰ ਦਿੱਤਾ ਕਿ ਇਹਦੇ ਤਨ ਨੂੰ ਢੱਕ ਦਿਓ, ਇਹ ਸਭਾ ਦੇ ਚ ਨੰਗਾ ਚੰਗਾ ਨਹੀਂ ਲੱਗਦਾ। ਉਸ ਦੁਸ਼ਾਲੇ ਨਾਲ ਢੱਕ ਦਿੱਤਾ। ਸਰਮਦ ਕਹਿੰਦਾ, ਬਾਦਸ਼ਾਹ ਸਲਾਮਤ, ਤੁਸੀਂ ਮੈਨੂੰ ਬੜਾ ਕੀਮਤੀ ਦੁਸ਼ਾਲਾ ਆਪਣਾ ਦੇ ਦਿੱਤਾ, ਠੰਡ ਬੜੀ, ਇੱਕ ਅੰਗੀਠੀ ਵੀ ਮੇਰੇ ਅੱਗੋਂ ਰੱਖੋ। ਇੱਕ ਅੰਗੀਠੀ ਵੀ ਰੱਖ ਦਿੱਤੀ ਗਈ, ਦੁਸ਼ਾਲਾ ਉਤਾਰ ਕੇ ਉਸੇ 'ਚ ਪਾ ਦਿੱਤਾ, ਜਲ ਕੇ ਖਾਕ ਹੋ ਗਿਆ। Aurangzeb ਨੇ ਆਪਣੀ ਤੋਹੀਨ ਸਮਝੀ, ਕਹਿਣ ਲੱਗੇ, ਤੂੰ ਸਿਰਫ ਨੰਗਾ ਹੀ ਨਹੀਂ ਬਲਕਿ ਬਦਤਮੀਜ਼ ਵੀ ਹੈ। ਮੈਂ ਤੈਨੂੰ ਤਨ ਢੱਕਣ ਵਾਸਤੇ ਦੁਸ਼ਾਲਾ ਦਿੱਤਾ ਹੈ, ਤੂੰ ਅੱਗ ਦੇ 'ਚ ਪਾ ਕੇ ਫੂਕ ਦਿੱਤਾ ਹੈ। ਪਤਾ ਇਸ ਫਕੀਰ ਨੇ ਕੀ ਆਖਿਆ? ਪੇਸ਼ਾਨ ਦੇ ਲਿਬਾਸ ਹਰ ਕਿਰਾਂ ਐਬੇ ਦੀਦ, ਬੇਐਬਾ ਰਾ ਲਿਬਾਸ ਉਰਿਆਨੀ ਦਾਤ। ਉਰਿਆਨੀ ਕਹਿੰਦੇ ਨਗਨਤਾ ਨੂੰ। ਬਾਦਸ਼ਾਹ, ਪਹਿਲੇ ਮੈਨੂੰ ਇਹ ਦੱਸ, ਫੁੱਲਾਂ ਨੂੰ ਨਹੀਂ ਢਕਿਆ ਜਾਂਦਾ, ਗੰਦਗੀ ਨੂੰ ਢਕਿਆ ਜਾਂਦਾ ਹੈ। ਗੰਦ ਨੂੰ ਢੱਕਣ ਦੀ ਲੋੜ ਹੁੰਦੀ ਹੈ, ਕੋਈ ਫੁੱਲਾਂ ਦੇ ਉੱਤੇ ਚੱਦਰ ਪਾਉਣ ਦੀ ਲੋੜ ਹੁੰਦੀ ਹੈ? ਤੂੰ ਵੇਖ ਮੇਰੇ ਤਨ ਦੇ ਤੈਨੂੰ ਕ੍ਰੋਧ, ਲੋਭ, ਮੋਹ, ਹੰਕਾਰ, ਈਰਸ਼ਾ, ਜੈਲਸੀ, ਨਿੰਦਾ, ਉਸਤਤ ਦਿਖਾਈ ਦਿੰਦੀ ਹੈ। ਮੈਂ ਕਿਹੜੀ ਗੰਦਗੀ ਨੂੰ ਢਕਾਂ, ਕਿਸ ਨੂੰ ਢਕਾਂ? ਮੇਰੀ ਜ਼ਿੰਦਗੀ ਫੁੱਲ ਦੀ ਤਰ੍ਹਾਂ ਹੈ। ਤੂੰ ਕੱਪੜਿਆਂ ਦੇ ਵਿੱਚ ਵੀ ਨੰਗਾ ਹੈ, ਮੈਂ ਨੰਗਾ ਵੀ ਖੁਦਾ ਦੇ ਅੱਗੋਂ ਢਕਿਆ ਹੋਇਆ। ਪੇਸ਼ਾਂ ਦੇ ਲਿਬਾਸ ਹਰ ਕਿਰਾਂ ਐਬੇ ਦੀਦ। ਇਹ ਜੋ ਤੂੰ ਸੁੰਦਰ ਕੱਪੜੇ ਪਾਏ ਹੋਏ ਨੇ, ਇਹ ਕੱਪੜੇ ਵੀ ਤੇਰੀ ਗੰਦਗੀ ਨੂੰ ਢੱਕ ਨਹੀਂ ਸਕੇ। ਤੇਰੇ ਤਿੰਨ ਭਰਾਵਾਂ ਦਾ ਕਤਲ ਇਹਨਾਂ ਕੱਪੜਿਆਂ ਦੇ ਵਿੱਚੋਂ ਵੀ ਮੈਨੂੰ ਦਿਖਾਈ ਦੇ ਰਿਹਾ ਹੈ। ਤੂੰ ਪਿਓ ਨੂੰ ਤੜਪਾ ਤੜਪਾ ਕੇ ਮਾਰਿਆ ਹੈ, ਇਹ ਕੱਪੜੇ ਇਸ ਜ਼ੁਲਮ ਨੂੰ ਨਹੀਂ ਢੱਕ ਸਕਦੇ। ਤੂੰ ਸੂਫੀ ਫਕੀਰ ਕਤਲ ਕੀਤੇ ਨੇ, ਇਹ ਤੇਰੇ ਕੱਪੜੇ ਉਹਨਾਂ ਗੁਨਾਹਾਂ ਨੂੰ ਨਹੀਂ ਢੱਕ ਸਕਦੇ। ਇਹਨਾਂ ਕੱਪੜਿਆਂ ਦੇ ਵਿੱਚ ਵੀ ਤੂੰ ਨੰਗਾ ਹੈ, ਬਦਬੂ ਆ ਰਹੀ ਹੈ। ਮੈਂ ਨਗਨ ਵੀ ਢਕਿਆ ਹੋਇਆ ਪ੍ਰਭੂ ਦੀ ਦਰਗਾਹ ਵਿੱਚ, ਫੁੱਲਾਂ ਨੂੰ ਢੱਕਣ ਦੀ ਨਾ ਚਾਦਰਾਂ ਦੇ ਨਾਲ ਲੋੜ ਹੀ ਨਹੀਂ ਹੈ।